ਧੰਨ ਪਵਿੱਤਰ ਅਸਥਾਨ ਸ੍ਰੀ ਮੰਜਾ ਸਾਹਿਬ, ਧੰਨ ਪਵਿੱਤਰ ਅਸਥਾਨ ਸ੍ਰੀ ਮੰਜਾ ਸਾਹਿਬ। ਹਜੂਰ ਗਰੀਬ ਨਵਾਜ ਹਰ ਵਕਤ ਹਾਜ਼ਰ ਨਾਜ਼ਰ। ਪਵਿੱਤਰ ਅਸਥਾਨ ਸ੍ਰੀ ਮੰਜਾ ਸਾਹਿਬ ਗਰੀਬ ਨਵਾਜ ਸੰਗਤਾਂ ਨੂੰ ਪ੍ਰਤੱਖ ਦਰਸ਼ਨ ਤੇ ਬਚਨ ਗਰੀਬ ਨਵਾਜ ਜੀ ਸੰਗਤਾਂ ਨੂੰ ਦਰਗਾਹੀ ਬਾਣੀ ਨਾਲ ਜੋੜਦਿਆਂ, ਜਿੱਥੇ ਨਾਮ ਦਾ ਪਹਿਰਾ ਹੈ ਨਾ, ਉੱਥੇ ਗਰੀਬ ਨਵਾਜ ਜੀ ਨੇ ਰਹਿਤ ਮਰਯਾਦਾ ਨੂੰ ਹੋਰ ਵੀ ਪਰਪੱਕ ਕੀਤਾ ਹੋਇਆ। ਤੇ ਇਸ ਤੋਂ ਅੱਗੇ ਟਰਸਟ ਪ੍ਰਧਾਨ ਸੰਤ ਕਿਰਪਾਲ ਸਿੰਘ ਜੀ, ਉਹਨਾਂ ਦੀਆਂ ਅਣਥੱਕ ਕੋਸ਼ਿਸ਼ਾਂ ਕਰਕੇ ਹੋਰ ਵੀ ਮਰਯਾਦਾ ਦਾ ਪਹਿਰਾ ਸਖਤ ਹੋਏਗਾ, ਮਹਾਰਾਜ ਜੀ ਦੀ ਮਰਯਾਦਾ ਚੱਲੇਗੀ। ਉਥੇ ਪਵਿੱਤਰ ਸਥਾਨ ਸ੍ਰੀ ਮੰਜਾ ਸਾਹਿਬ ਦੇ ਬਾਹਰ ਸਾਨੂੰ ਨਾਮਦਾਨ ਦੇਣ ਵਾਸਤੇ, ਸੰਗਤ ਨੂੰ ਨਾਮਦਾਨ ਦੇਣ ਵਾਸਤੇ ਸੰਗਤਾਂ ਨੂੰ ਸੰਤਾਂ ਦੀਆਂ ਡਿਊਟੀਆਂ ਲੱਗੀਆਂ ਨੇ। ਉੱਥੇ ਨਾਮਦਾਨ ਦੇਣ ਤੋਂ ਪਹਿਲਾਂ ਇਹ ਦ੍ਰਿੜਾਇਆ ਜਾਂਦਾ ਹੈ, ਜਿਸ ਨੇ ਵੀ ਭਜਨ ਲੈਣਾ ਹੋਵੇ ਉਸ ਨੂੰ ਉਸ ਸਥਾਨ ਤੇ ਇਹ ਦੱਸਿਆ ਜਾਂਦਾ ਹੈ ਕਿ ਹੱਕ ਪਰਾਇਆ ਨਾਨਕਾ ਉਸ ਸੂਅਰ ਉਸ ਗਾਏ, ਗੁਰ ਪੀਰ ਹਾਮਾ ਤਾਂ ਭਰੇ ਜਾਂ ਮੁਰਦਾਰ ਨਾ ਖਾਏ। ਇਹ ਭਜਨ ਲੈਣ ਤੋਂ ਪਹਿਲਾਂ ਦ੍ਰਿੜ ਕਰ ਲੈ ਕਿ ਹੱਕ ਪਰਾਇਆ ਨਹੀਂ ਖਾਣਾ। ਹੱਕ ਪਰਾਇਆ ਨਾਨਕਾ ਉਸ ਸੂਅਰ ਉਸ ਗਾਏ, ਗੁਰ ਪੀਰ ਹਾਮਾ ਤਾਂ ਭਰੇ ਜਾਂ ਮੁਰਦਾਰ ਨਾ ਖਾਏ। ਤੇ ਨਾਲ ਹੀ ਨੌਵੀਂ ਅਸ਼ਟਪਦੀ ਦਾ ਪਹਿਲਾ ਸ਼ਬਦ, ਮਿਥਿਆ ਨਾਹੀ ਰਸਨਾ ਪਰਸ, ਮਨ ਮੈਂ ਪ੍ਰੀਤ ਨਿਰੰਜਨ ਦਰਸ। ਪਰ ਤਰਿਆ ਰੂਪ ਨਾ ਪੇਖੇ ਨੇਤਰ, ਸਾਧ ਕੀ ਟਹਿਲ ਸੰਤ ਸੰਗ ਹੇਤ, ਕਰਨ ਨਾ ਸੁਣੇ ਕਾਹੂ ਕੀ ਨਿੰਦਾ, ਸਭ ਤੇ ਜਾਣੇ ਆਪਸ ਕੋ ਮੰਦਾ। ਗੁਰ ਪ੍ਰਸਾਦ ਵਿਖਿਆ ਪਰ ਹਰੇ, ਮਨ ਕੀ ਬਾਸਨਾ ਮਨ ਤੇ ਟਰੇ। ਇੰਦਰੀ ਜਿਤ ਪੰਚ ਦੋਖ ਤੇ ਰਹਿਤ, ਨਾਨਕ ਕੋਟ ਮਦੇ ਕੋ ਐਸਾ ਅਪਰਸ। ਸਾਧ ਸੰਗਤ ਜੀ, ਸਾਡੀ ਅਰਦਾਸ ਚੌਦਾਂ ਜਾਮੇ ਸਤਿਗੁਰ ਹੋਵਾਂ, ਸੱਤਰ ਭਗਤਾਂ ਧਾਰ, ਚੁਰਾਸੀ ਜਾਮੇ ਪਹਿਰ ਕੇ ਕਲਯੁਗ ਕਰੂ ਉਧਾਰ। ਸਾਡੇ ਪ੍ਰਧਾਨ ਜੀ ਬੜੇ ਵੈਰਾਗਮਈ, ਹਰ ਥਾਂ ਜਦੋਂ ਸਟੇਜ ਤੇ ਇਹ ਪੜ੍ਹਦੇ ਨੇ ਨਾ, ਤੇ ਉਹਨਾਂ ਦੇ ਵਿੱਚ ਪੂਰਾ ਵੈਰਾਗ ਹੁੰਦਾ। ਤੇ ਭਗਤਾਂ ਦੀ ਬਾਣੀ ਦੇ ਵਿੱਚ ਭਗਤ ਜੈਦੇਵ ਜੀ ਉਹਨਾਂ ਦੀ ਬਾਣੀ ਅੰਗ ਪੰਜ ਸੌ ਛੱਬੀ ਗੁਜਰੀ ਰਾਗ ਦੇ ਵਿੱਚ, ਗੁਜਰੀ ਸ੍ਰੀ ਜੈਦੇਵ ਜੀਓ ਕਾ ਪਦਾ, ਘਰ ਚੌਥਾ, ਇੱਕ ਓੰਕਾਰ ਸਤਿਗੁਰ ਪ੍ਰਸਾਦ, ਪਰਮਾਤ ਪੁਰਖ ਮਨੋਮੰ ਸਤ ਆਦ ਭਾਵਤੰ ਪਰਮਦ ਪਤੰ ਪਰ ਕਿਰਤ ਪਰੰ ਜਦ ਚਿੰਤ ਸਰਬਗਤੰ ਕੇਵਲ RAM ਨਾਮ ਮਨੋਰਮੰ ਬਦ ਅੰਮ੍ਰਿਤ ਤਤਮਯੰ ਨਾ ਦਨੋ ਜਾਂ ਸਮਰ ਨੈਣ ਜਨਮ ਜਰਾਦ ਮਰਨ ਭਇੰ ਰਹਾਉ। ਇਸ਼ਸ ਜਮਾਤ ਪ੍ਰਾਪਯੰ ਜਾਂ ਸਵਸਤ ਸੁਕ੍ਰਿਤ ਕਿਰਤੰ ਭਾਵ ਭੂਤ ਭਾਵ ਸਮਭਯੰ ਪਰਮੰ ਪ੍ਰਸੰਨ ਮਿਦੰ ਲੋਬਾਦ ਦ੍ਰਿਸ਼ਟ ਪਰਗ੍ਰਹਿੰ ਜਦ ਬਿਦ ਆਚਰਨੰ ਤਜ ਸਕਲ ਦੋਹਕ੍ਰਿਤ ਦੁਰਮਤੀ ਭਜ ਚੱਕਰ ਧਰ ਸਰਨੰ ਹਰ ਭਗਤ ਨਿਜ ਨਿਹ ਕੇਵਲਾ ਰਿਦ ਕਰਮਨਾ ਬਸਾ ਜੋਗੇਨ ਕਿਨ ਜਾਗੇਨ ਕਿਨ ਦਾਨੇਨ ਕਿਨ ਤਪਸਾ ਗੋਬਿੰਦ ਗੋਬਿੰਦ ਦੇਤ ਜਪ ਨਰ ਸਕਲ ਸਿੱਧ ਪਦੰ ਜੈ ਦੇਵ ਆਇਓ ਤਸ ਸੁਖਟੰ ਭਾਵ ਭੂਤ ਸਰਬਗਤੰ। ਇਸ ਦੇ ਵਿੱਚ ਵੀ ਉਹੀ ਗੱਲ ਮਿੱਥਿਆ ਨਾਹੀ ਰਸਨਾ ਪਰਸ ਦੇ ਵਿੱਚ ਜੋ ਬਾਣੀ ਹੈ ਉਹੀ ਬਾਣੀ, ਕਿਉਂਕਿ ਭਗਤਾਂ ਤੇ ਸਤਿਗੁਰਾਂ ਦੀ ਬਾਣੀ ਇੱਕ ਹੁੰਦੀ। ਇਹਦੇ ਵਿੱਚ ਵੀ ਉਹਨਾਂ ਨੇ ਕਿਹਾ ਲੋਬਾਦ ਦ੍ਰਿਸ਼ਟ ਪਰ ਗ੍ਰਹਿੰ, ਲਾਲਚ ਭਰੀਆਂ ਨਜ਼ਰਾਂ ਕਿਸੇ ਦੇ ਤਨ ਮਨ ਧਨ ਤੇ ਰੱਖਣੀਆਂ। ਲੋਬਾਦ ਦ੍ਰਿਸ਼ਟ ਪਰ ਗ੍ਰਹਿੰ ਜਦ ਬਿਦ ਆਚਰਨੰ, ਮਾੜਾ ਆਚਰਨੀ ਇਹ ਆਚਰਨ ਨਾ ਕਰ ਲਵੀਂ। ਉਧਰ ਮਹਾਰਾਜ ਕਹਿ ਰਹੇ ਨੇ ਮਿੱਥਿਆ ਨਾਹੀ ਰਸਨਾ ਪਰਸ ਮਨ ਮੈਂ ਪ੍ਰੀਤ ਨਿਰੰਜਨ ਦਸ ਪਰ ਤੇਰਿਆ ਰੂਪ ਨਾ ਪੇਖੇ ਨੇਤਰ, ਪਰ ਧਨ ਵੱਲ ਨਾ ਵੇਖੇ, ਪਰ ਤੇਰਿਆ ਰੂਪ ਨਾ ਵੇਖੇ। ਮਹਾਰਾਜ ਨੇ ਨਾਮ ਦੇਣ ਤੋਂ ਪਹਿਲਾਂ ਇਹ ਦੋਵੇਂ ਸ਼ਬਦ ਹੱਕ ਪਰਾਇਆ ਨਾਨਕਾ ਤੇ ਮਿੱਥਿਆ ਨਾਹੀ ਰਸਨਾ ਪਰਸ ਦ੍ਰਿੜ ਕਰਾਉਣ ਦਾ ਸੇਵਾਦਾਰਾਂ ਨੂੰ ਜਿਨ੍ਹਾਂ ਨੇ ਭਜਨ ਦੇਣਾ ਉਹਨਾਂ ਨੂੰ ਵੀ ਇਹ ਕੀਤਾ ਹੋਇਆ ਤੇ ਉਹ ਉਹਨਾਂ ਨੂੰ ਦੱਸਦੇ ਨੇ ਕਿ ਤੇਰੀ ਗੁਰੂ ਪੀਰ ਨੇ ਹਾਮਾ ਤਾਂ ਭਰਨੀ ਹੈ ਜੇ ਤੂੰ ਕਿਸੇ ਦਾ ਹੱਕ ਨਾ ਖਾਧਾ ਹੋਏ। ਆਪਣੇ ਅੰਦਰ ਝਾਤੀ ਮਾਰੀਏ, ਅਸੀਂ ਕਿਸੇ ਦਾ ਹੱਕ ਤੇ ਨਹੀਂ ਖਾਧਾ ਹੋਇਆ। ਗੁਰੂ ਪੀਰ ਨੇ ਹਾਮੀ ਤਾਂ ਹੀ ਭਰਨੀ ਹੈ ਜੇ ਅਸੀਂ ਹੱਕ ਨਾ ਖਾਧਾ ਹੋਇਆ। ਤੇ ਜੇ ਅਸੀਂ ਸਾਰੇ ਹੀ ਇਸ ਗੱਲੋਂ ਝੂਠੇ ਹੋ ਗਏ ਤੇ ਗੁਰੂ ਤੇ ਪੂਰਾ ਹੈ, ਉਹਦੀ ਕਿਰਪਾ 'ਚ ਕੋਈ ਘਾਟ ਨਹੀਂ। ਫਿਰ ਅਸੀਂ ਇਸ ਗੱਲ ਦੇ ਵਿੱਚ ਨਾ ਕਿਤੇ ਹੋਈਏ, ਪਰ ਸਾਨੂੰ ਮਹਾਰਾਜ ਦੀ ਬਖਸ਼ਿਸ਼। ਮਹਾਰਾਜ ਨੇ ਕਿਹਾ, ਜਿਸ ਸੰਤ ਹਾਲੇ ਹੁਣੇ ਸੁਣਾ ਕੇ ਗਏ ਨੇ ਕਿ ਜਿਸ ਨੇ ਭੁਲੇਖੇ ਨਾਲ ਵੀ ਇਸ ਦੇਹ ਦੇ ਦਰਸ਼ਨ ਕਰ ਲਏ ਨੇ ਉਸ ਨੂੰ ਜਮ ਲੇਖਾ ਨਹੀਂ ਪੁੱਛਣਗੇ। ਪਰ ਅਸੀਂ ਸਾਫ਼ ਰਹੀਏ। ਇਹਨਾਂ ਬਚਨਾਂ ਦੇ ਨਾਲ ਹੀ ਸਾਧ ਸੰਗਤ ਜੀ ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ, ਗੁਰਬਰਿਆ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ, ਫਤਿਹ ਫਤਿਹ। ਭੇਟਾ ਗੋਲਕ ਦੀਏ, ਇਹ ਗੋਲਕ ਚ ਪਾ ਦਿਓ, ਇਹ ਵੀ ਭੇਟਾ ਗੋਲਕ ਦੀ, ਉਹ ਲਿਫਾਫਾ ਵੀ ਗੋਲਕ ਚ ਪਾ ਦਿਓ। ਕਾਈ ਫੜ।